ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਪਵਿੱਤਰ ਧਰਤੀ ਤੇ ਅਕਾਲ ਪੁਰਖ ਦੀ ਫੌਜ, ਜਿਨ੍ਹਾਂ ਦੇ ਅੱਜ ਪੱਚੀ ਸਾਲ ਪੂਰੇ ਹੋਏ ਨੇ, ਸੋ ਉਹਨਾਂ ਦੀ ਪਹਿਲਾਂ ਨੂੰ ਮੈਂ ਮੁਬਾਰਕਬਾਦ ਦਿੰਦਾ। ਔਰ ਦੂਸਰਾ, ਉਹਨਾਂ ਨੇ ਕੁਛ ਜਿਹੜੀਆਂ ਵੱਖ-ਵੱਖ ਫੀਲਡ ਵਿੱਚ ਜਿਹੜੀਆਂ ਸ਼ਖਸੀਅਤਾਂ ਨੇ, ਜਿਨ੍ਹਾਂ ਨੇ ਕੋਈ ਅੱਛੇ ਕੰਮ ਕੀਤੇ ਹੈ ਸਮਾਜ ਲਈ, ਸੋ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ, ਜਿਨ੍ਹਾਂ ਵਿੱਚ ਮੈਂ ਵੀ ਮੈਨੂੰ ਵੀ ਅੱਜ ਸਨਮਾਨਿਤ ਕੀਤਾ ਗਿਆ ਸਿੱਖ ਗੌਰਵ ਅਵਾਰਡ ਦੇ ਨਾਲ। ਸੋ ਮੈਂ ਆਪਣੇ ਆਪ ਨੂੰ ਬੜਾ ਮਾਣ ਮਹਿਸੂਸ ਕਰਦਾ ਕਿ ਮੈਨੂੰ ਉਹਨਾਂ ਨੇ ਇਸ ਅਵਾਰਡ ਦੇ ਕਾਬਿਲ ਸਮਝਿਆ। ਅਤੇ ਇਹੀ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਜਿਸ ਤਰ੍ਹਾਂ ਪੱਚੀ ਸਾਲ 'ਚ ਬੜਾ ਅੱਛਾ ਕੰਮ ਕਰ ਰਹੇ ਨੇ, ਚਾਹੇ ਉਹ ਟਰਬਨ ਦਾ ਮੇਨ ਤਾਂ ਕੰਮ ਹੈ, ਸੋ ਅੱਜ ਸਿੱਖੀ ਬਾਰੇ, ਸਿੱਖੀ ਸਰੂਪ ਬਾਰੇ ਜਾਂ ਟਰਬਨ ਬਾਰੇ ਜੋ ਸੀ ਅੱਜ ਸਾਰੀ ਪਰੇਡ ਵੀ ਕੀਤੀ ਗਈ ਇੱਥੇ ਔਰ ਉਹ ਸਾਰਾ ਫੰਕਸ਼ਨ ਚੱਲ ਰਿਹਾ। ਇੱਕ ਵਾਰੀ ਫਿਰ ਮੈਂ ਸਾਰੀ ਇਸ ਸੰਸਥਾ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਦੇਖੋ, ਜੇ ਸੰਸਾਰ ਦਾ ਡਾਟਾ ਵੇਖੀਏ ਤੇ ਸਿਰਫ ਪੰਜ ਪਰਸੈਂਟ ਸੰਸਥਾਵਾਂ ਨੇ ਜਿਹੜੀਆਂ ਦਸ ਸਾਲ ਦੇ ਸਮੇਂ ਤੋਂ ਪਾਰ ਜਾਂਦੀਆਂ, ਸਿਰਫ ਪੰਜ ਪਰਸੈਂਟ ਸੰਸਥਾਵਾਂ ਜੇ ਸਾਰੇ ਸੰਸਾਰ ਨੂੰ ਧਿਆਨ 'ਚ ਰੱਖੀਏ। ਮੈਂ ਤੇ ਆਪਣੀ ਪੂਰੀ ਟੀਮ ਨੂੰ ਇਸ ਗੱਲ ਦਾ ਜਿਹੜਾ ਨਾ ਕ੍ਰੈਡਿਟ ਦੇਣਾ ਚਾਹੁੰਦਾ ਕਿ ਅਸੀਂ ਪੱਚੀ ਸਾਲ ਤੋਂ ਲਗਾਤਾਰ ਇੱਕ ਮੁੱਦੇ ਨੂੰ ਲੈ ਕੇ, ਜਿਹਦੇ 'ਚ ਦਸਤਾਰ ਤੇ ਮਨੁੱਖਤਾ ਦੀ ਸੇਵਾ ਜਿਹੜੀ ਹੈ ਉਹ ਇੱਕ ਨੰਬਰ 'ਤੇ ਸੀ, ਤੇ ਆਪਣੀ ਭਵਿੱਖ ਦੀ ਜਿਹੜੀ ਪੀੜ੍ਹੀ ਹੈ ਉਹਨੂੰ ਜਿਹੜਾ ਅੱਗੇ ਲੈ ਕੇ ਚੱਲਣ ਦੀ ਜਿਹੜੀ ਗੱਲ ਹੈ, ਉਹਦੀ ਟ੍ਰੇਨਿੰਗ ਦੀ ਗੱਲ ਹੈ, ਉਹਦੇ ਲਈ ਅਸੀਂ ਜਿਹੜਾ ਇਹ ਕਾਰਜ ਆਰੰਭੇ ਹੋਏ ਨੇ ਤੇ ਉਹ ਅੱਗੇ ਜਾ ਰਹੇ ਹਾਂ। ਤੇ ਇਹ ਸਤਿਗੁਰੂ ਸੱਚੇ ਪਾਤਸ਼ਾਹ ਦੀ ਬਖਸ਼ਿਸ਼ਾਂ ਤੇ ਉਹਨਾਂ ਦਾ ਰਹਿਮਤ ਭਰਿਆ ਹੱਥ ਹੈ ਕਿ ਅਸੀਂ ਪੱਚੀ ਸਾਲਾਂ ਮਨਾ ਪਾ ਰਹੇ ਹਾਂ।
ਸਿੱਖੀ ਦਾ ਪ੍ਰਚਾਰ ਕਰਦੀ ਹੈ ਸੰਸਥਾ, ਹੋਰ ਇਹੋ ਜਿਹੀਆਂ ਸੰਸਥਾਵਾਂ ਨੂੰ ਕੀ ਅਪੀਲ ਕਰਦੇ?
ਦੇਖੋ, ਮੈਂ ਤੇ ਇਹ ਕਹਿਣਾ ਚਾਹਾਂਗਾ ਕਿ ਸਾਰੀਆਂ ਸੰਸਥਾਵਾਂ ਨੂੰ ਰਲ ਕੇ ਜਿਹੜਾ ਉਹ ਹੰਭਲਾ ਮਾਰਨਾ ਚਾਹੀਦਾ, ਇੱਕ ਦੂਜੇ ਦਾ ਸਹਿਯੋਗ ਦੇ ਕੇ। ਤੇ ਇਹ ਗੱਲ ਬੜੀ ਇੰਪੋਰਟੈਂਟ ਹੈ ਕਿ ਅਸੀਂ ਸਾਰੇ ਜਾਣੇ ਇਕੱਲੇ ਇਕੱਲੇ ਪੰਥ ਨਹੀਂ ਆ, ਪਰ ਅਸੀਂ ਸਮੁੱਚੇ ਪੰਥ ਦਾ ਇੱਕ ਛੋਟੀ ਜਿਹੀ ਸ਼ਾਖ ਹਾਂ, ਤੇ ਅਸੀਂ ਸ਼ਾਖਾਂ ਜਦੋਂ ਇਕੱਠੀਆਂ ਹੋ ਕੇ ਰਹਿਣਗੀਆਂ ਤੇ ਸਮੁੱਚੇ ਪੰਥ ਨੂੰ ਬਲ ਮਿਲਦਾ ਤੇ ਚੜ੍ਹਦੀ ਕਲਾ ਮਿਲਦੀ ਹੈ।
ਠੀਕ ਹੈ, ਕੀ ਕਹਿਣਾ ਚਾਹੁੰਦੇ ਹੋ?
ਮੈਂ ਬਹੁਤ ਧੰਨਵਾਦੀ ਹਾਂ ਅਕਾਲ ਪੁਰਖ ਦੀ ਫੌਜ ਦਾ ਅਤੇ ਜਸਵਿੰਦਰ ਸਿੰਘ ਹੋਰਾਂ ਦਾ, ਜਿਨ੍ਹਾਂ ਨੇ ਮੈਨੂੰ ਅੱਜ ਇੰਨਾ ਮਾਣ ਬਖਸ਼ਿਆ ਅਤੇ ਬਹੁਤ ਅੱਛਾ ਕੰਮ ਕਰ ਰਹੇ ਆ। ਬੜੀ ਅੱਜ ਪੱਚੀ ਸਾਲ ਇਹਨਾਂ ਨੇ ਪੂਰੇ ਕਰਤੇ, ਔਰ ਜਿਹੜਾ ਇਹ ਸਿੱਖ ਕੌਮ ਦੇ ਵਾਸਤੇ ਅਤੇ ਬੱਚਿਆਂ ਨੂੰ ਇਨਕਰੇਜ ਕਰਨ ਲਈ ਤੇ ਕਰ ਰਿਹਾ, ਬਹੁਤ ਅੱਛਾ ਕੰਮ ਕਰ ਰਿਹਾ। ਮੈਨੂੰ ਵੀ ਕਾਫੀ ਦੇਰ ਹੋ ਗਈ ਇਹਨਾਂ ਦੇ ਨਾਲ ਜੁੜੇ ਹੋਏ।
ਕਾਫੀ ਰਾਜਨੀਤੀ ਕੀਤੀ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ 'ਚ ਰਾਜਨੀਤੀ ਕੋਈ ਨਹੀਂ ਹੋਣੀ ਚਾਹੀਦੀ। ਬੰਦੀ ਸਿੱਖਾਂ ਦਾ ਰਿਹਾ ਹੋਣਾ ਚਾਹੀਦਾ, ਉਹ ਇਹ ਇੰਟਾਈਟਲਮੈਂਟ ਆ ਔਰ ਇਹਦੇ ਵਿੱਚ ਕੋਈ ਰਾਜਨੀਤੀ ਕਿਸੇ ਤਰ੍ਹਾਂ ਦੀ ਨਹੀਂ ਹੋਣੀ ਚਾਹੀਦੀ। ਇਹਦੇ ਵਿੱਚ ਕਾਨੂੰਨੀ ਤੇ ਪੋਲੀਟੀਕਲ ਕਾਰਵਾਈ ਦੋਨੇ ਹੋਣੀਆਂ ਚਾਹੀਦੀਆਂ। ਇਹ 'ਚ ਨਾਲ ਦੀ ਨਾਲ ਪੋਲੀਟੀਕਲ ਤੇ ਪ੍ਰੈਸ਼ਰ ਪਾਇਆ ਜਾਵੇ, ਨਾਲ ਦੀ ਨਾਲ ਇਹ 'ਚ ਕਾਨੂੰਨੀ ਕਾਰਵਾਈ ਵੀ ਨਾਲ ਕਰਨੀ ਜ਼ਰੂਰੀ ਆ, ਉਹ ਵੀ ਕੀਤੀ ਜਾਵੇ।
ਲੋਕ ਸਭਾ ਚੁਣਾਵ ਆ ਰਹੇ ਹੈ।